ਇਹ ਕੀ ਰੌਲਾ ਵੀ ਜਦੋਂ ਬਜ਼ੁਰਗਾਂ ਕੋਲੋਂ ਜਾਇਦਾਦ ਹੁੰਦੀ ਆ ਵੀ ਉਦੋਂ ਤੱਕ ਹੀ ਉਹਨਾਂ ਦੀ ਪੁੱਛ ਪ੍ਰਤੀਤ ਹੁੰਦੀ ਆ, ਵੀ ਜਦੋਂ ਕੁਝ ਹੱਥ ਪੱਲੇ ਰਹਿੰਦਾ ਨਹੀਂ ਫਿਰ ਧੱਕੇ ਆ ਜਾਂਦੇ ਨੇ ਬਜ਼ੁਰਗਾਂ ਨੂੰ?
ਕ- ਕਈਆਂ ਦੇ ਕੋਲ ਪੈਸੇ ਵੀ ਹਣਗੇ ਜੀ, ਤਾਂ ਵੀ ਨਹੀਂ ਹੁੰਦੀ।
ਅੱਛਾ ਜੀ।
ਤਾਂ ਵੀ ਨਹੀਂ ਹੁੰਦੀ ਕਈਆਂ ਦੇ ਕੋਲ। ਉਹ ਇਹ ਇਹਨਾਂ ਦੀ ਕਿਸਮਤ ਹੈ ਜੀ।
ਨਹੀਂ, ਕਿਸਮਤ ਕਾਰਨ ਵੀ ਹੋਣਗੇ ਜਾਂ ਬਜ਼ੁਰਗਾਂ ਜਾਂ ਬੱਚਿਆਂ ਦੇ ਕਾਰਨ?
ਕਾਰਨ ਦੇਖੋ ਜੀ, ਉਹ ਉਹਨਾਂ ਦੇ ਆਪਣੀ ਉਹਨਾਂ ਦੀ ਨੇਚਰ ਹੈ ਜੀ, ਕਿਸ ਕਿਸ ਤਰ੍ਹਾਂ ਹੈਗੀ, ਕਿਸ ਤਰ੍ਹਾਂ ਨਹੀਂ ਹੈਗੀ।
ਜੀ ਜੀ ਜੀ।
ਉਹ ਉਹਨਾਂ ਦੀ ਆਪਣੀ ਨੇਚਰ ਹੈ।
ਜੀ।
ਹਾਂਜੀ।
ਪਰ ਜੇ ਆਪਾਂ ਦੇਖੀਏ ਹਨਾ, ਤੁਸੀਂ ਕਹਿੰਦੇ ਕਾਰਨ ਦੀ ਗੱਲ ਕੀਤੀ ਹੈ, ਜਿਵੇਂ ਬਹੁਤ ਜ਼ਿਆਦਾ ਅਮੀਰ ਘਰਾਣੇ 'ਚ ਵੀ ਦੇਖੀਏ ਜਿਨ੍ਹਾਂ ਦਾ ਮਤਲਬ ਪਰਿਵਾਰ ਬਹੁਤ ਜ਼ਿਆਦਾ ਵਧੀਆ ਸੈੱਟ ਆ, ਸਰਕਾਰੀ ਨੌਕਰੀਆਂ ਦੇ ਨੇ, ਪਰ ਉਹਨਾਂ ਦੇ ਜਿਹੜੇ ਬਜ਼ੁਰਗ ਨੇ ਬਿਰਧ ਆਸ਼ਰਮਾਂ ਵਿੱਚ ਰੁਲ ਰਹੇ ਰੁਲ ਰਹੇ ਨੇ।
ਉਹਨਾਂ ਦੇ ਕੋਲ ਟਾਈਮ ਹੈ ਨਹੀਂ ਜੀ, ਉਹ ਸਿਰਫ ਟਾਈਮ ਦੀ ਘਾਟ ਕਰਕੇ ਹੀ ਉਹ ਕਰ ਰਹੇ ਨੇ, ਉਹਨਾਂ ਦਾ ਆਪਣਾ ਹੀ ਟਾਈਮ ਨਹੀਂ ਹੁੰਦਾ।
ਨਹੀਂ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਟਾਈਮ ਨਹੀਂ ਹੈਗਾ, ਕਿਉਂਕਿ ਹੁਣ ਇਹ ਮਾਂ-ਬਾਪ ਤਾਂ ਆਪਣੇ ਬੱਚੇ ਦੀ ਆਪਦੀ ਔਲਾਦ ਲਈ ਸਾਰਾ ਟਾਈਮ ਬੱਚੇ ਲਈ ਦੇ ਦਿੰਦੇ ਨੇ।
ਉਹ ਉਹ ਸਾਰਾ ਭੁੱਲ ਜਾਂਦੇ ਨੇ ਜੀ ਫੇਰ ਵੀ ਸਾਨੂੰ ਮਾਂ-ਬਾਪ ਨੇ ਕੁਝ ਕੀਤਾ ਸੀ ਸਾਡੇ ਵਾਸਤੇ, ਅਸੀਂ ਮਾਂ-ਬਾਪ ਦੀ ਬਦੌਲਤ ਇੱਥੇ ਪਹੁੰਚੇ ਹਾਂ।
ਹੂੰ ਹੂੰ
ਉਹ ਉਹਨਾਂ ਨੂੰ ਭੁੱਲ ਜਾਂਦੇ ਨੇ ਜੀ, ਉਹਨਾਂ ਨੂੰ ਉਹਨਾਂ ਨੂੰ ਪੈਸਾ ਹੀ ਦੇਂਦਾ, ਉਹਨਾਂ ਨੂੰ ਕੁਝ ਨਹੀਂ ਦੇਂਦਾ ਬਾਕੀ।
ਹੂੰ ਜੀ ਸਰ, ਇੱਕ ਅਕਸਰ ਇਹ ਸੁਣਨ ਵਿਚਾਰ ਅ, ਆਇਆ ਵੀ ਮਤਲਬ ਜਦੋਂ ਬੱਚਾ ਹਨਾ ਜਾਂ ਮੁੰਡਾ ਲਾ ਲਓ ਜਾਂ ਕੁੜੀ ਲਾ ਲਓ, ਕੁਵਾਰਾ ਹੁੰਦੇ ਨੇ, ਪਰ ਜਦੋਂ ਵਿਆਹੇ ਜਾਂਦੇ ਨੇ ਤਾਂ ਜੇ ਮਾਂ ਵੱਲੋਂ ਮਾਂ ਬਾਪ ਵੱਲੋਂ ਉਹ ਕਹਿਣ ਲੱਗ ਜਾਂਦੇ ਨੇ ਵੀ ਤੂੰ ਆਪਦੀ ਘਰ ਵਾਲੀ ਦੀ ਸੁਣਦਾ, ਸਾਡੀ ਨਹੀਂ ਸੁਣਦਾ ਹੈਗਾ।
ਇਹ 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 ਤਾਂ ਬਣਿਆ ਹੋਇਆ ਹੈ ਜੀ, ਇਹ ਤਾਂ ਕ- ਜੇ ਨਹੀਂ ਕੋਈ ਆਪਣਾ ਬ- ਬੱਚਾ ਬੁਲਾਉਂਦਾ ਤਾਂ ਉਹ ਕਹਿੰਦੇ ਨੇ ਵੀ ਇਹ ਤਾਂ ਉਹਦਾ ਹੀ ਬਣ ਗਿਆ, ਬਹੂ ਦਾ ਬਣ ਗਿਆ।